ਉਹ ਜਾ ਕੇ ਜਦੋਂ ਧਰਮਰਾਜ ਕੋਲੇ ਜਾਂਦਾ, ਧਰਮਰਾਜ ਦੇ ਹੱਥ ਦੇ ਉੱਤੇ ਚਿੱਠੀ ਰੱਖ ਦਿੰਦਾ ਤੇ ਉਹਦੇ ਉੱਤੇ ਇਹ ਲਿਖਿਆ ਹੁੰਦਾ ਕਿ ਮੈਂ ਅੱਜ ਤੋਂ ਨਵਾਂ ਧਰਮਰਾਜ ਭੇਜ ਦਿੱਤਾ ਵਾ, ਰੱਬ ਕਹਿੰਦਾ, ਤੇ ਪੁਰਾਣੇ ਦੀ ਛੁੱਟੀ ਆ। ਨਾਲ ਇਕੱਠ ਆ, ਇਹ ਏਕਤਾ ਦਾ ਇੱਕ ਪ੍ਰਤੀਕ ਆ। ਸਾਰੇ ਮੇਰੇ ਵੀਰ ਇੱਥੇ ਪਹੁੰਚੋ। ਚਾਰ ਚੁਫੇਰੇ ਜਿੰਨੇ ਵੀ ਮੇਰੇ ਭਰਾ ਆਪਣੇ ਫਿਰਦੇ, ਸਾਰੇ ਪਹੁੰਚੋ। ਕਿਸਾਨ ਵੀਰੋ ਤੇ ਮਜ਼ਦੂਰ ਵੀਰੋ, ਤੁਹਾਨੂੰ ਬੇਨਤੀ ਕਰਦੇ ਹੱਥ ਜੋੜ ਕੇ, ਜਿਹੜਾ ਇੱਕ ਆਪਣਾ ਏਕਾ ਹੈ, ਬਹੁਤ ਵੱਡੀ ਤਾਕਤ ਹੈ। ਇਹਦੇ ਨਾਲ ਹੀ ਮੋਦੀ ਦੇ ਕੰਨਾਂ ਤੇ ਜਾ ਕੇ ਪਤਾ ਲੱਗਣਾ ਕਿ ਉਹ ਵੀਰ ਹੈਗੇ ਆ ਪੰਜਾਬ ਦੇ ਵਿੱਚ ਵਸਦੇ। ਪੰਜਾਬ ਗੁਰੂਆਂ ਪੀਰਾਂ ਦੀ ਧਰਤੀ, ਯੋਧਿਆਂ ਦੀ ਧਰਤੀ ਹੈ। ਜਿਹੜੇ ਆ ਦਿਨ ਤਿਉਹਾਰ ਚੱਲਦੇ ਆ, ਇਹਨਾਂ ਦੇ ਵਿੱਚ ਵੇਖ ਲਓ, ਗੁਰੂਆਂ ਪੀਰਾਂ ਨੇ ਕਿਸੇ ਨੇ ਸੀ ਨਹੀਂ ਕੀਤੀ ਤੇ ਆਪਣੇ ਮੂਹਰੇ ਇੱਕ ਅਬਦਾਲੀ ਦੇ ਰੂਪ ਦੇ ਵਿੱਚ, ਇੱਕ ਜਹਾਂਗੀਰ ਦੇ ਰੂਪ ਦੇ ਵਿੱਚ ਮਾਲਕ ਨੇ ਫੇਰ ਆਪਣੇ ਮੂਹਰੇ ਇੱਕ ਹੋਰ ਲਿਆਣ ਕੇ ਖੜਾ ਕਰਤਾ, ਕਿਉਂਕਿ ਸਮੇਂ ਸਮੇਂ ਤੇ ਪਰਖ ਹੁੰਦੀ ਰਹਿੰਦੀ ਆ ਤੇ ਕੌਮਾਂ ਪਰਖੀਆਂ ਜਾਂਦੀਆਂ।
ਆਪਾਂ ਦਿਖਾਉਣਾ ਵੀ ਇੱਥੇ ਪੱਤਰਕਾਰ ਆਪਣੇ ਇੱਥੇ ਵਾਲੇ ਸਾਰੇ ਫਿਰਦੇ ਆ, ਇਹਨਾਂ ਨੇ ਇਸ ਚੀਜ਼ ਦਾ ਦੱਸਣਾ ਵਾ ਵੀ ਅੱਜ ਕਿਹੜੇ ਕਿਹੜੇ ਸ਼ਹਿਰ ਬੰਦ ਸੀਗੇ। ਦੂਸਰਾ ਗੱਲ ਇਹ ਆ ਕਿ ਆਪਣੇ ਏਕਾ ਜਿੰਨਾ ਹੋਊਗਾ, ਏਕੇ 'ਚ ਬਰਕਤ ਹੋਣੀ ਆ। ਦੂਸਰੀ, ਜਿਹੜੇ ਆਪਾਂ ਪਾਸੇ ਆਸੇ ਪਾਸੇ ਸਾਰੇ ਬੰਦੇ ਪੰਡਾਲ 'ਚ ਆ ਜਾਓ, ਨੇੜੇ ਆ ਜਾਓ, ਜੈਕਾਰਾ ਹੋਊਗਾ ਭਾਰਤੀ ਕਿਸਾਨ ਯੂਨੀਅਨ ਖੋਸਾ, ਕਿਸਾਨ ਮਜ਼ਦੂਰ ਏਕਤਾ। ਵੀਰੋ, ਦੂਸਰੀ ਗੱਲ ਇਹ ਆ ਕਿ ਆਪਣਾ ਜੋ ਆਪਣੇ ਖਨੌਰੀ ਦੇ ਉੱਤੇ ਤੇ ਸ਼ੰਭੂ ਬਾਰਡਰ ਦੇ ਉੱਤੇ ਹੋਇਆ ਵਾ।
ਆ ਬੇਇੱਜ਼ਤੀ ਹੋਇਆ।
ਭਾਈ, ਇੱਕ ਪ੍ਰਸ਼ਾਦਾ ਦੇ ਯਾਰ। ਇੱਧਰ ਆ ਜਾ।
ਲੰਗਰ ਛਕ ਲਿਆ, ਉਹ ਕਿਰਪਾ ਕਰਕੇ ਪੰਡਾਲ ਦੇ ਵਿੱਚ ਆ ਜਾਓ ਭਾਈ। ਜਿਨ੍ਹਾਂ ਨੇ ਅਜੇ ਪ੍ਰਸ਼ਾਦਾ ਨਹੀਂ ਛਕਿਆ, ਉਹ ਇੱਥੇ ਲਾਈਨ 'ਚ ਬੈਠ ਕੇ ਆ ਕੇ ਪ੍ਰਸ਼ਾਦਾ ਛਕ ਲਓ ਤੇ ਉਹ ਗੱਡੀ ਦੇ ਨੇੜੇ ਨਾ ਜਾਓ। ਬੇਨਤੀ ਹੈ ਕਿ ਪ੍ਰਸ਼ਾਦਾ ਤਕਰੀਬਨ
ਆ ਜਾਓ ਜੀ, ਪੰਡਾਲ 'ਚ ਬਹਿ ਜਾਓ ਜੀ, ਬੇਨਤੀ ਹੈ ਤੁਹਾਡੇ ਕੋਲ। ਆ ਜਾਓ ਜੀ। ਅਜੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਬੇਨਤੀ ਹੈ ਜੀ, ਸਾਰੇ ਇੱਥੇ ਆ ਜਾਓ। ਸਿਰਫ 10 ਮਿੰਟ ਲੈਣੇ ਆ ਜੀ ਤੁਹਾਥੋਂ ਸਾਰਿਆਂ ਤੋਂ। ਬੈਠੋ ਜੀ, ਬੈਠੋ ਸਾਰੇ ਮੇਰੇ ਭਰਾ, ਬਹਿ ਜਾਓ। ਬਾਈ ਜੀ ਬਹਿ ਜਾਓ ਜੀ, ਸਾਰੇ ਬਹਿ ਜਾਓ ਵੀਰੇ, ਬਹਿ ਜਾਓ, ਬਹਿ ਜਾਓ ਵੀਰੇ। ਐ ਤੀਆਂ ਬੰਨਾਂਗੇ ਅਸੀਂ, ਟੈਨਸ਼ਨ ਨਾ ਲਓ, ਬਹਿ ਜਾਓ, ਬਹਿ ਜਾਓ ਤੁਸੀਂ, ਬਹਿ ਜਾਓ ਵੀਰੇ ਯਾਰ, ਬਹਿ ਜਾਓ, ਬਹਿ ਜਾਓ। ਹਾਂਜੀ, ਬਹਿ ਜਾਓ ਜੀ, ਬਹਿ ਜਾਓ ਭਾਜੀ, ਬਹਿ ਜਾਓ ਸਾਰੇ, ਬਹਿ ਜਾਓ ਬਜ਼ੁਰਗੋ, ਬਹਿ ਜਾਓ, ਬਹਿ ਜਾਓ ਸ਼ਾਂਤੀ। ਬਹਿ ਜਾਓ, ਬਹਿ ਜਾਓ ਜੀ, ਕਿਆ ਬਾਤ ਹੈ। ਹਾਂਜੀ, ਬਹਿ ਜਾਓ ਜੀ ਤੁਸੀਂ ਬਜ਼ੁਰਗੋ, ਬਹਿ ਜਾਓ ਤੁਸੀਂ ਵੀ, ਬਹਿ ਜਾਓ, ਬਹਿ ਕੇ ਰੌਣਕ ਦੇਖੋ ਜੀ। ਆਪਾਂ ਦਿੱਲੀ
ਆਪਾਂ ਘੈਂਟ ਪੂਰਾ ਕਰਨਾ ਕੰਮ ਆ ਬਾਈ ਦਾ।
ਹਾਂਜੀ, ਗੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪਹਿਲਾਂ ਸਾਰਿਆਂ ਨੂੰ ਹੱਥ ਜੋੜੇ ਬੇਨਤੀ ਹੈ, ਮਿੰਨਤ ਕਰਦੇ ਆ ਜੀ ਤੁਹਾਡੇ ਅੱਗੇ ਵੀ ਆਪਣਾ ਇੱਕ ਤਾਂ ਫੋਨ ਜ਼ਰੂਰ ਕੱਢ ਲਓ, ਸਣੀ ਭਰਾ ਨੇ ਸਾਡੇ। ਸੋ ਜਿੰਨੇ ਵੀ ਪਹਿਲਾਂ ਤਾਂ ਕਿਸਾਨ ਭਰਾ, ਵੀਰ, ਬਜ਼ੁਰਗ, ਮਾਤਾਵਾਂ, ਭੈਣਾਂ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਇੱਕ ਬਹੁਤ ਜ਼ਰੂਰੀ ਗੱਲ ਦੱਸਣੀ ਆ। ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ, ਮਜ਼੍ਹਬੀ ਸਿੱਖਾਂ ਦਾ ਮੁੰਡਾ ਜੀ ਮੈਂ। ਮੇਰੇ ਕੋਲ ਜ਼ਮੀਨ ਦਾ ਇੱਕ ਕਿੱਲਾ ਵੀ ਹੈ ਨਹੀਂ। ਤੇ ਅਸੀਂ ਕਿਸਾਨਾਂ ਦੇ ਹੱਕ 'ਚ ਪਿਛਲੇ ਸਾਲ ਵੀ ਗਏ ਸੀ, ਸਾਡਾ ਬਾਇਓਡਾਟਾ ਚੈੱਕ ਕਰ ਲਿਓ ਫੇਸਬੁੱਕ ਤੇ ਜਾ ਕੇ। ਅਸੀਂ ਜਿੰਨੇ ਵੀ ਭਰਾ ਆਏ ਆ, ਮੇਰਾ ਭਰਾ ਗੈਰੀ ਗੁਰੂਸਰ ਤੋਂ, ਮਲਵਈ ਗਿੱਧੇ ਦਾ ਕੰਮ ਆ। ਪਰਸੋਂ ਅਸੀਂ ਜਾ ਕੇ ਆਏ ਆ ਕਿਸਾਨ ਮੋਰਚੇ ਤੇ ਖਨੌਰੀ ਬਾਰਡਰ ਤੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜੀ, ਉਹਨਾਂ ਦੇ ਹੱਕ ਦੇ ਵਿੱਚ ਗਏ ਆ। ਤੇ ਸਾਡੇ ਉਸਤਾਦ ਮੋਲੂ ਜੀ ਧਰਮਕੋਟ ਤੋਂ, ਬਲਕਾਰ ਜੀ ਦੇ ਨਾਲ ਕੀਬੋਰਡ ਵਜਾਉਂਦੇ, ਬਲੀ ਪ੍ਰੀਤ ਬਲਜੀਤ ਨਾਲ, ਤੇ ਗੋਲੂ ਭਰਾ ਸਾਡਾ ਹੈ ਧਿਆੜੇ ਤੋਂ, ਉਹਦਾ ਡੀਜਿਆਂ ਦਾ ਕੰਮ ਆ। ਜ਼ਰੂਰੀ ਗੱਲ ਇਹ ਦੱਸਣੀ ਹੈ ਜੀ, ਇੱਕ ਤਾਂ ਪਹਿਲਾਂ ਗੀਤ ਗਾਉਣ ਤੋਂ ਪਹਿਲਾਂ ਗੀਤ ਤੁਹਾਨੂੰ ਵਧੀਆ ਹੀ ਸੁਣਾ ਕੇ ਜਾਵਾਂਗੇ, ਤੁਹਾਨੂੰ ਵੀ ਵਧੀਆ ਲੱਗੂਗਾ। ਅਸੀਂ ਪਿੱਛੇ ਵੀ ਧਰਨੇ 'ਚ ਬੋਲ ਕੇ ਆਏ ਆ, ਸਾਨੂੰ ਇੱਕ ਬਾਪੂ ਕਹਿੰਦੇ, "ਇਹ ਕਿੱਧਰੋਂ ਆ ਗਏ, ਕੌਣ ਐ?" ਜਦੋਂ ਅਸੀਂ ਪ੍ਰਚਾਰ ਕੀਤਾ ਜੀ, ਦੱਸਿਆ ਵੀ ਬਾਈ ਅਸੀਂ ਮਜ਼੍ਹਬੀ ਸਿੱਖਾਂ ਦੇ ਮੁੰਡੇ ਆ, ਸਾਡੇ ਕੋਲ ਜ਼ਮੀਨ ਹੈ ਨਹੀਂ, ਅਸੀਂ ਤੁਹਾਡੇ ਹੱਕ ਦੇ ਵਿੱਚ ਆਏ ਹਾਂ ਜੀ। ਇਹ ਚੀਜ਼ ਬਹੁਤ ਜ਼ਰੂਰੀ ਆ। ਆਖਰ ਆਪਾਂ ਹੈ ਤਾਂ ਸਾਰੇ ਇਨਸਾਨ ਹੀ ਆ ਜੀ।
ਬੋਲੇ ਸੋ ਨਿਹਾਲ।
ਰੋਟੀ ਤੁਸੀਂ ਵੀ ਉਹੀ ਖਾਂਦੇ ਤੇ ਅਸੀਂ ਵੀ ਉਹੀ ਖਾਂਦੇ। ਤੁਸੀਂ ਬੀਜਦੇ ਆ, ਵੱਢਦੇ ਹੋ, ਅਸੀਂ ਸਾਰੇ ਜਣੇ ਆਪਾਂ ਉਹੀ ਹੱਕ ਦੀ ਕਮਾਈ ਸਾਰੇ ਖਾਂਦੇ ਆ। ਜੇ ਆਪਣੇ ਕੋਲ ਉਹੀ ਖੋਹੀ ਗਈ ਤਾਂ ਫਿਰ ਆਪਾਂ ਕਿੱਥੇ ਜਾਵਾਂਗੇ ਜੀ? ਸਿਆਣੇ ਬਜ਼ੁਰਗ ਇਹ ਗੱਲ ਸ਼ੁਰੂ ਤੋਂ ਕਹਿੰਦੇ ਆ ਵੀ ਜੱਟ ਦਾ ਤੇ ਮਜ਼੍ਹਬੀ ਸਿੱਖ ਦਾ ਨੌ ਮਾਸ ਦਾ ਰਿਸ਼ਤਾ ਜੀ, ਤੇ ਸਾਰਿਆਂ ਨੂੰ ਪਤਾ ਹੀ ਆ। ਪਰ ਅਸੀਂ ਇਹ ਚੀਜ਼ ਨੂੰ ਦੂਰ ਰੱਖਦੇ ਆ ਜੀ, ਜਾਤਾਂ ਪਾਤਾਂ ਨੂੰ ਦੂਰ ਰੱਖਦੇ ਆ, ਕਿਉਂਕਿ ਸਾਰਿਆਂ 'ਚ ਬਲੱਡ ਇੱਕ ਹੀ ਆ ਜੀ, ਸਾਰਿਆਂ 'ਚ ਖੂਨ ਇੱਕ ਹੀ ਆ, ਸਾਰੇ ਰੋਟੀ ਇੱਕ ਹੀ ਖਾਂਦੇ ਆ। ਅਸੀਂ ਸਾਰਿਆਂ ਨੂੰ ਪਿੰਡਾਂ ਦੇ ਵਿੱਚ, ਮੇਰਾ ਜ਼ਿਲ੍ਹਾ ਮੋਗਾ ਜੀ, ਪਿੰਡ ਦਾਇਆ ਕਲਾਂ ਗਊਸ਼ਾਲਾ ਵਾਲਾ ਵਾ, ਕੋਕਰੀ ਦੇ ਲਾਗੇ, ਤਲਵੰਡੀ ਮੱਲੀਆਂ ਦੇ ਲਾਗੇ, ਕਿਸ਼ਨਪੁਰੇ ਲਾਗੇ। ਤੁਸੀਂ ਜਦੋਂ ਵੀ ਚੈੱਕ ਕਰ ਸਕਦੇ ਹੋ ਆਪਣਾ ਬਾਇਓਡਾਟਾ, ਮੇਰਾ ਨਾਮ ਸੁੱਖ ਮਾਨ ਆ ਜੀ। ਫੇਸਬੁੱਕ, YouTube, Instagram ਤੇ ਸਾਰਾ ਕੁਝ ਚੈੱਕ ਕਰ ਸਕਦੇ ਆ। ਅਸੀਂ ਹਰ ਥਾਂ ਨਸ਼ਿਆਂ ਦੇ ਖਿਲਾਫ ਆਵਾਜ਼ ਉਠਾਉਂਦੇ ਆ, ਕਿਸਾਨਾਂ ਦੇ ਹੱਕ 'ਚ। ਮੈਂ ਦਿੱਲੀ ਅੱਗੇ ਵੀ ਜਾ ਕੇ ਆਇਆ ਵਾਂ ਤੇ ਹੁਣ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਜੀ। ਪਿੱਛੇ ਸਾਡੀ ਡੇਲੀ ਪੋਸਟ ਵਾਲਿਆਂ ਨੇ ਵੀਡੀਓ ਪਾਈ ਸੀ, ਮੈਂ ਉੱਥੇ ਚਾਰ ਚੈਨਲ ਵਾਲਿਆਂ ਦੀ ਰਿਕੁਐਸਟ ਕੀਤੀ ਵੀ ਬਾਈ ਗੀਤ ਗਾਉਣਾ ਕਿਸਾਨੀ ਦੇ ਸੰਘਰਸ਼ ਦੇ ਹੱਕ ਦੇ ਵਿੱਚ, ਸਰਦਾਰ ਡੱਲੇਵਾਲ ਜੀ ਦੇ ਹੱਕ ਦੇ ਵਿੱਚ। ਸੋ ਉਹਨਾਂ ਦੇ ਵਿੱਚੋਂ ਬਾਈ ਡੇਲੀ ਪੋਸਟ ਵਾਲਾ ਬਾਈ ਸੌਖਾ, ਉਹਨਾਂ ਨੇ ਪਾਈ ਸੀ ਵੀਡੀਓ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਪਬਲਿਸਿਟੀ ਲਈ, ਅਸੀਂ ਇਹ ਕਹਿੰਦੇ ਆ ਵੀ ਸਾਰੇ ਭਰਾ, ਜਿੰਨੇ ਵੀ ਮਜ਼ਦੂਰ ਭਰਾ ਸਾਡੇ ਪਿੰਡਾਂ ਦੇ ਵਿੱਚ ਆ, ਸ਼ਹਿਰਾਂ ਦੇ ਵਿੱਚ ਆ, ਉਹਨਾਂ ਨੂੰ ਹੱਥ ਜੋੜ ਕੇ ਅਸੀਂ ਬੇਨਤੀ ਕਰਦੇ ਆ, ਕਿਸਾਨ ਭਰਾਵਾਂ ਦੀ, ਜ਼ਿਮੀਂਦਾਰ ਭਰਾਵਾਂ ਦੀ ਇਕੱਲਿਆਂ ਦੀ ਲੜਾਈ ਨਹੀਂ, ਸਾਰੇ ਸਮਾਜ ਦੀ ਲੜਾਈ ਹੈ, ਸਾਰਿਆਂ ਦੀ ਲੜਾਈ ਹੈ। ਸੋ ਇਸ ਲਈ ਅਸੀਂ ਬੇਨਤੀ ਕਰਦੇ ਵੀ ਤੁਸੀਂ ਜਿੰਨੇ ਵੀ ਵੀਡੀਓ ਬਣਾ ਰਹੇ ਹੋ, ਸਾਰੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਕਿਸੇ ਦੀਆਂ ਅੱਖਾਂ ਖੁੱਲਣ ਦੇਖ ਕੇ। ਭਰਾ ਮੇਰਾ ਧਿਆੜੇ ਤੋਂ ਆ, ਇਹਦਾ ਲੁਧਿਆਣਾ ਜਿਹੜਾ ਨਾਲ ਹੀ ਪਿੰਡ ਆ ਮੇਰੇ ਧਿਆੜਾ। ਪਿਛਲੇ ਸਾਲ ਜਦੋਂ ਕਿਸਾਨੀ ਸੰਘਰਸ਼ ਚੱਲਿਆ, ਬਹੁਤ ਖਾਸ ਗੱਲ ਦੱਸਣ ਲੱਗਾ। ਇਹਨੇ ਪਿੰਡ ਦੇ ਵਿੱਚੋਂ ਚਾਰ ਪੰਜ ਮੋਹਤਬਰ ਭਰਾਵਾਂ ਨੂੰ ਕਿਹਾ ਵੀ ਬਈ ਜੇ ਮੇਰੇ ਕੋਲੇ ਜ਼ਮੀਨ ਨਹੀਂ ਨਾ ਤੇ ਜ਼ਮੀਰ ਆ, ਮੈਂ ਤੁਹਾਡੇ ਨਾਲ ਜਾਣਾ ਚਾਹੁੰਦਾ ਦਿੱਲੀ। ਤੁਸੀਂ ਇੱਕ ਗੱਲ ਜ਼ਰੂਰ ਧਿਆਨ 'ਚ ਰੱਖਿਓ, ਉਹ ਚਾਰ ਪੰਜ ਵਾਰੀ ਗਏ, ਇਹਨੂੰ ਲੈ ਕੇ ਨਹੀਂ ਗਏ। ਇਹਨੇ ਪਰ ਮੈਨੂੰ ਫੇਸਬੁੱਕ ਤੇ ਕਮੈਂਟ ਪਾਇਆ, ਫਿਰ ਇਹਨੂੰ ਮੈਂ ਕਮੈਂਟ ਪਾਇਆ, ਸਾਡੀ ਫੇਸਬੁੱਕ ਤੇ ਇੱਕ ਦੂਜੇ ਨਾਲ ਦੋਸਤੀ ਪਈ। ਇਹਨੇ ਵੀ ਕਿਹਾ, ਕਹਿੰਦਾ ਬਈ ਮੇਰਾ, ਮੈਂ ਕਿਹਾ ਬਈ ਠੀਕ ਆ। ਫਿਰ ਅਸੀਂ ਉਦੋਂ ਦਾ ਮੈਂ ਭਰਾ ਨੂੰ ਕਿਹਾ, ਮੈਂ ਕਿਹਾ ਬਾਈ ਜਿੰਨੇ ਜੋਗੇ ਹੈਗੇ ਆ ਤੇਰੇ ਨਾਲ ਆ, ਅਸੀਂ ਹਰ ਇੱਕ ਥਾਂ ਜਾਂਦੇ ਆ, ਹਰ ਇੱਕ ਜਗ੍ਹਾ ਤੇ ਨਸ਼ਿਆਂ ਦੇ ਖਿਲਾਫ ਕਿਸਾਨਾਂ ਦੀ ਸਪੋਰਟ 'ਚ ਹਰ ਥਾਂ ਬੋਲਦੇ ਆ ਬਈ। ਤੇ ਇਸ ਲਈ ਸਾਰੇ ਭਰਾਵਾਂ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਕੱਲ੍ਹ ਨੂੰ ਸਾਡੇ ਤੇ ਵੀ ਭੀੜ ਪੈ ਸਕਦੀ ਹੈ, ਫਿਰ ਤੁਹਾਨੂੰ ਨਾਲ ਖੜਨਾ ਪੈਣਾ। ਇਹ ਸਾਰਿਆਂ ਦੀ ਲੜਾਈ ਆ, ਇਕੱਲੇ ਦੀ ਕਿਸਾਨ ਦੀ, ਜ਼ਿਮੀਂਦਾਰ ਭਰਾਵਾਂ ਦੀ ਲੜਾਈ ਨਹੀਂ, ਸਾਡੇ ਸਾਰਿਆਂ ਦੀ ਲੜਾਈ। ਇਸ ਲਈ ਸਾਰੇ ਇੱਕ ਵਾਰੀ ਜੈਕਾਰਾ ਜ਼ਰੂਰ ਲਾਉਣਾ।
ਬੋਲੇ ਸੋ ਨਿਹਾਲ।
ਕਿਉਂਕਿ ਸੱਚੀ ਚੀਜ਼ ਸੁਣਾਉਣ ਲੱਗਿਆ ਤੁਹਾਨੂੰ। ਹੋ ਕੋਈ ਆਖਦਾ ਏ ਜੱਟ ਬਹੁਤ ਕਾਇਮ ਆ, ਕੋਈ ਕੱਢੀ ਜਾਂਦਾ ਵੈਰੀਆਂ ਦੇ ਵਹਿਮ ਆ। ਕੋਈ ਆਖਦਾ ਏ ਜੱਟ ਬਹੁਤ ਕਾਇਮ ਆ, ਕੋਈ ਕੱਢੀ ਜਾਂਦਾ ਵੈਰੀਆਂ ਦੇ ਵਹਿਮ ਆ। ਗੀਤਾਂ ਵਿੱਚ ਮਾਰ ਕੇ, ਐਵੇਂ ਗੀਤਾਂ ਵਿੱਚ ਚਵਲੀਆਂ ਮਾਰ ਕੇ, ਪਿੱਛੇ ਜੱਟ ਨੂੰ ਕਿਉਂ ਲਾਈ ਫਿਰਦੇ? ਹੋ ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ?
ਉਹ ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ
ਹੋ ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ ਹੋ? ਹੋ ਕਿੱਥੋਂ ਰਫਲਾਂ ਦੁਨਾਲੀਆਂ ਦੇ ਸ਼ੌਕ ਰੱਖ ਲੂੰ, ਜਿਹੜਾ ਕਰਜ਼ੇ ਦੇ ਵਿੱਚ ਆਪ ਮਰਦਾ। ਉਹ ਕਿੱਥੋਂ ਤੈਨੂੰ ਸ਼ਾਪਿੰਗਾਂ ਕਰਾ ਦੂ ਬੱਲੀਏ, ਜਿਹਦੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ। ਉਹ ਕਿੱਥੋਂ ਰਫਲਾਂ ਦੁਨਾਲੀਆਂ ਦੇ ਸ਼ੌਕ ਰੱਖ ਲੂੰ, ਜਿਹੜਾ ਕਰਜ਼ੇ ਦੇ ਵਿੱਚ ਆਪ ਮਰਦਾ। ਉਹ ਕਿੱਥੋਂ ਤੈਨੂੰ ਸ਼ਾਪਿੰਗਾਂ ਕਰਾ ਦੂ ਬੱਲੀਏ, ਜਿਹਦੇ ਘਰ ਦਾ ਗੁਜ਼ਾਰਾ ਮਸਾਂ ਚੱਲਦਾ। ਉਂਝ ਦਿੰਦਾ ਏ ਸਮਾਜ ਸਾਨੂੰ ਇੱਜ਼ਤਾਂ, ਦਿੰਦਾ ਏ ਸਮਾਜ ਸਾਨੂੰ ਇੱਜ਼ਤਾਂ, ਪਰ ਨਜ਼ਰਾਂ 'ਚ ਆਪਾਂ ਫਿਰ ਆਪ ਗਿਰਦੇ। ਹੋ ਤੁਸੀਂ ਮਿੱਟੀ ਨਾਲ ਮਿੱਟੀ ਹੋਣ
ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ? ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ?
ਹੋ ਡੱਲੇ ਸਾਹਿਬ ਜੀ ਮਰਨ ਵਰਤ ਦੇ ਵਿੱਚ ਆ ਗਏ, ਇੱਥੇ ਕਈ ਵਿਦਵਾਨ ਆ ਕੇ ਹੁਕਮ ਸੁਣਾ ਗਏ। ਹੋ ਡੱਲੇ ਸਾਹਿਬ ਜੀ ਮਰਨ ਵਰਤ ਦੇ ਵਿੱਚ ਆ ਗਏ, ਇੱਥੇ ਕਈ ਵੱਡੇ ਸਾਹਿਬ ਆ ਕੇ ਹੁਕਮ ਸੁਣਾ ਗਏ। ਮੋਦੀ ਸਾਹਿਬ ਨੂੰ ਪੰਜਾਬ ਕਿਉਂ ਨਹੀਂ ਦਿਸਦਾ? ਸਾਹਿਬ ਨੂੰ ਕਿਸਾਨ ਕਿਉਂ ਨਹੀਂ ਦਿਸਦਾ? 700-800 ਕਿਸਾਨ ਵੀ ਸ਼ਹੀਦੀ ਚੜ ਗਏ। ਹੋ ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ? ਹੋ ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ? ਹੋ 5 ਸਾਲਾਂ ਬਾਅਦ ਆਉਂਦੇ ਠੱਗ ਬਦਲ ਕੇ ਭੇਸ, ਮੁੱਕ ਚੱਲੇ ਕਿਰਸਾਨੀ ਸਾਡਾ ਲੁੱਟ ਲਿਆ ਦੇਸ਼। ਹੋ 5 ਬਾਅਦ ਆਉਂਦੇ ਠੱਗ ਬਦਲ ਕੇ ਭੇਸ, ਮੁੱਕ ਚੱਲੇ ਕਿਰਸਾਨੀ, ਸਾਡਾ ਲੁੱਟ ਲਿਆ ਦੇਸ਼। ਬੌਬੀ ਸਿੱਧੂ ਲਾਲੀ ਮੱਲੀ ਬਾਈ ਦੱਸਦੇ, ਸਿੱਧੂ ਬਾਈ ਲੱਲੀ ਬਾਈ ਦੱਸਦੇ, ਸੱਚੇ ਬੰਦੇ ਨੂੰ ਆ ਦੁੱਖ ਮਿਲਦੇ। ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ? ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ? ਤੁਸੀਂ ਮਿੱਟੀ ਨਾਲ ਮਿੱਟੀ ਹੋਣ ਵਾਲੇ ਦਾ ਤਮਾਸ਼ਾ ਕਿਉਂ ਬਣਾਈ ਫਿਰਦੇ? ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ! ਮਾਫੀ ਚਾਹੁੰਦੇ ਥੋੜਾ ਨਾ ਗਲੇ ਦਾ ਅੱਜ ਬਹੁਤ ਜ਼ੋਰ ਲੱਗਿਆ, ਤਿੰਨ ਚਾਰ ਧਰਨੇ ਤੇ ਗਾ ਕੇ ਆਏ ਆ, ਸੋ ਇਸ ਲਈ ਕੋਈ ਗਲਤੀ ਗੁਸਤਾਖੀ ਤੋਂ ਪਹਿਲਾਂ ਹੀ ਮਾਫ ਕਰਿਓ। ਅੱਜ ਤੁਹਾਨੂੰ ਗੀਤ ਹੁਣ ਸੁਣਾਉਣ ਲੱਗੇ, ਪਿਛਲੀ ਵਾਰੀ ਆਪਾਂ ਕਿਸਾਨੀ ਸੰਘਰਸ਼ ਦੇ ਵਿੱਚ 365.com ਤੇ ਪਾਇਆ ਸੀਗਾ ਜੀ। ਤੇ ਅਸੀਂ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਲੈਣ ਲਈ ਆਏ ਹਾਂ ਇੱਥੇ, ਪਿਆਰ ਲੈਣ ਲਈ ਆਏ ਹਾਂ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਇੰਨਾ ਟਾਈਮ ਦਿੱਤਾ। ਹੋ ਪੁਰਾਣੇ ਇਤਿਹਾਸ ਦੇਖੀਂ ਸਾਡੇ ਤੂੰ ਫਰੋਲ ਕੇ, ਆਜ਼ਾਦ ਕਰਵਾਇਆ ਦੇਸ਼ ਅਸੀਂ ਖੂਨ ਡੋਲ੍ਹ ਕੇ। ਪੁਰਾਣੇ ਇਤਿਹਾਸ ਦੇਖੀਂ ਸਾਡੇ ਤੂੰ ਫਰੋਲ ਕੇ, ਆਜ਼ਾਦ ਕਰਵਾਇਆ ਦੇਸ਼ ਅਸੀਂ ਖੂਨ ਡੋਲ੍ਹ ਕੇ। ਸਿੰਘ ਕਹੂਗਾ ਜੋ ਉਹੀ ਕਰਵਾਊ ਦਿੱਲੀਏ, ਕਹੂਗਾ ਜੋ ਉਹੀ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ, ਆ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ, ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਐਵੇਂ ਨਾ ਨੀ ਮਾਰ ਦਾਬਾ ਸਾਡਿਆਂ ਤੂੰ ਹੱਕਾਂ ਤੇ, ਬੀਜਾਂਗੇ ਬੰਦੂਕਾਂ ਸੁਣੀਂ ਫੇਰ ਅਸੀਂ ਵੱਟਾਂ ਤੇ। ਐਵੇਂ ਨਾ ਨੀ ਮਾਰੀਂ ਦਾਬਾ ਸਾਡਿਆਂ ਤੂੰ ਹੱਕਾਂ ਤੇ, ਬੀਜਾਂਗੇ ਬੰਦੂਕਾਂ ਸੁਣੀਂ ਫੇਰ ਅਸੀਂ ਵੱਟਾਂ ਤੇ। ਕੋਈ ਊਧਮ ਤੇ ਭਗਤ ਕਹਾਊ ਦਿੱਲੀਏ, ਊਧਮ ਤੇ ਭਗਤ ਕਹਾਊ ਦਿੱਲੀਏ, ਨੀ ਤੈਥੋਂ ਮੁਜਰਾ, ਆ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ, ਆ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ।
ਉਪਜਾਊ ਧਰਤੀ ਨਾਲ ਛੇੜਖਾਨੀਆਂ ਨਾ ਕਰ, ਜਿਹੜੇ ਨਵੇਂ ਦਾਅ ਕਰੇ ਸਾਨੂੰ ਪਤਾ ਤੇਰੀ ਜੜ। ਉਪਜਾਊ ਧਰਤੀ ਨਾਲ ਛੇੜਖਾਨੀਆਂ ਨਾ ਕਰ, ਜਿਹੜੇ ਨਵੇਂ ਦਾਅ ਕਰੇ ਸਾਨੂੰ ਪਤਾ ਤੇਰੀ ਜੜ। ਤੇਰੇ ਡਾਂਗ ਨਾਲ ਬਿੱਲ ਪੜਵਾਊ ਦਿੱਲੀਏ, ਡਾਂਗ ਨਾਲ ਬਿੱਲ ਪੜਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਓ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਓ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਤੇ ਐਂਡ ਤੇ ਕੀ ਕਹਿਣਾ ਜੀ, ਜਿੰਨਾਂ ਦਾ ਆਪਾਂ ਨੂੰ ਸਾਥ ਆ। ਰਾਹਾਂ ਸਾਡੇ ਨਾਲ ਤੇ ਹਵਾਵਾਂ ਸਾਡੇ ਨਾਲ ਨੇ, ਵਿਦੇਸ਼ਾਂ ਵਾਲੇ ਵੀਰ ਭੈਣ ਮਾਵਾਂ ਸਾਡੇ ਨਾਲ ਨੇ। ਰਾਹਾਂ ਸਾਡੇ ਨਾਲ ਤੇ ਹਵਾਵਾਂ ਸਾਡੇ ਨਾਲ ਨੇ, ਵਿਦੇਸ਼ਾਂ ਵਾਲੇ ਵੀਰ ਭੈਣ ਮਾਵਾਂ ਸਾਡੇ ਨਾਲ ਨੇ। ਅਰਸ ਸਬੱਦੀ ਕਹੇ ਸੁਣ ਸਰਕਾਰੇ, ਅਰਸ ਸਬੱਦੀ ਕਹੇ ਸੁਣ ਸਰਕਾਰੇ, ਸਿੰਘ ਖੰਡੇ ਨਾਲ ਖੰਡਾ ਖੜਕਾਊ ਦਿੱਲੀਏ, ਨੀ ਤੈਥੋਂ ਮੁਜਰਾ। ਆ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਆ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਆ ਮੁਜਰਾ ਪੰਜਾਬ ਕਰਵਾਊ ਦਿੱਲੀਏ, ਨੀ ਤੈਥੋਂ ਮੁਜਰਾ। ਕਿਸਾਨ ਮਜ਼ਦੂਰ ਏਕਤਾ, ਸਾਡੇ ਹੱਕ, ਸਾਡੇ ਹੱਕ। ਕਿਸਾਨ ਮਜ਼ਦੂਰ ਏਕਤਾ। ਬੋਲੇ ਸੋ ਨਿਹਾਲ। ਸੋ ਸਿਰਫ 2 ਮਿੰਟ ਹੀ ਲੈਣੇ ਜੀ, 2 ਮਿੰਟ ਤੋਂ ਜ਼ਿਆਦਾ ਟਾਈਮ ਨਹੀਂਗਾ। ਮੇਰੇ ਭਰਾ ਨੇ ਬਸ ਤੁਹਾਨੂੰ ਦੋ ਕੁ ਗੱਲਾਂ ਹੀ।
ਸ੍ਰੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਵੀਰੇ, ਆਹ ਟਰੈਕਟਰ ਟਰਾਲੀਆਂ ਵਾਲੇ ਵੀਰ ਜਿੰਨੇ ਵੀ ਰਸਤਾ ਰੋਕਿਆ ਹੋਇਆ ਤੇ ਆਪਣਾ ਟਾਈਮ ਹੋ ਗਿਆ ਤੇ ਰਸਤਾ ਖੋਲ੍ਹ ਦਿਓ ਤੇ ਜਿਹੜੀ ਆਵਾਜਾਈ 'ਚ ਕੋਈ ਦਿੱਕਤ ਨਾ ਹੋਵੇ। ਮੇਰਾ ਭਰਾ ਟਰੈਕਟਰ ਟਰਾਲੀਆਂ ਸਾਈਡ ਤੇ ਕਰ ਲਓ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਬਾਪੂ ਜੀ, 2 ਮਿੰਟ ਬਹਿ ਜਾਓ, ਬਸ ਦੋ ਕੁ ਗੱਲਾਂ ਹੀ ਕਰਨੀਆਂ ਮੈਂ, ਕੋਈ ਜ਼ਿਆਦਾ ਨਹੀਂ, ਬਸ 2 ਮਿੰਟ ਹੀ ਆ। ਦੇਖੋ ਵੀਰੇ, ਮੈਂ ਵੀ ਇੱਕ ਮਜ਼ਦੂਰ ਆ, ਮੈਂ ਕੋਈ ਜ਼ਿਆਦਾ ਲੈਂਡਲੋਰਡ ਨਹੀਂਗਾ, ਮੈਂ ਇੱਕ ਮਜ਼ਦੂਰ ਆ ਤੇ ਮੇਰੇ ਕੋਲ ਜ਼ਮੀਨ ਨਹੀਂ, ਇੱਕ ਜ਼ਮੀਰ ਆ ਤੇ ਮੈਂ ਜ਼ਮੀਰ ਕਰਕੇ ਆਇਆ। ਬਾਪੂ ਜੀ, ਉੱਠਿਓ ਮਾੜਾ ਜਿਹਾ, ਇੱਕ ਵਾਰੀ ਆਇਓ।
ਆ ਜਿੰਨੇ ਵੀ ਮੇਰੇ ਭਰਾ ਨੌਜਵਾਨ ਆ, ਚਲੋ ਨੌਜਵਾਨ ਤਾਂ ਬਹੁਤ ਥੋੜੇ ਆ। ਆ ਬਾਪੂ ਦੀ ਉਮਰ ਦੇਖੋ ਯਾਰ ਕਿੰਨੀ ਆ। ਇਹ ਯਾਰ ਕੋਈ ਉਮਰ ਵੀ ਆਪਾਂ ਕਹਿ ਲਈਏ, ਇਹ ਲੜਾਈ ਕਰਨ ਦੀ ਉਮਰ ਨਹੀਂ ਗੀ, ਇਹ ਲੜਾਈ ਆਪਾਂ ਨੂੰ ਲੜਨੀ ਚਾਹੀਦੀ ਆ। ਇਹ ਬਜ਼ੁਰਗ ਲੜ ਰਹੇ ਆ ਯਾਰ। ਆ ਦੇਖੋ ਬਜ਼ੁਰਗਾਂ ਦੀ ਕਿੰਨੀ ਕੁ ਉਮਰ ਆ। ਆਪਾਂ ਕੁੜੀਆਂ ਬੁੜੀਆਂ ਪਿੱਛੇ ਆਪਾਂ ਲੜ ਪੈਂਦੇ ਆ ਯਾਰ। ਮੈਂ ਕੋਈ ਜ਼ਿਆਦਾ ਵਧੀਆ ਉਹ ਨਹੀਂ ਗਾ, ਇਨਸਾਨ ਨਹੀਂ, ਮੈਂ ਵੀ ਤੁਹਾਡੇ ਵਰਗਾ ਹੀ ਆ, ਪਰ ਆਪਾਂ ਕੁੜੀਆਂ ਬੁੜੀਆਂ ਪਿੱਛੇ ਲੜ ਪੈਂਦੇ ਆ ਯਾਰ। ਆ ਜਿਹੜੀ ਕਿਸਾਨੀ ਸੰਘਰਸ਼ ਦੀ ਲੜਾਈ ਆ, ਪਰ ਮੈਨੂੰ ਤਾਂ ਕੋਈ ਨੌਜਵਾਨ ਦੀਂਹਦਾ ਨਹੀਂ ਯਾਰ। ਆਹੀ ਆ ਜਿਹੜੇ 15-20 ਵਿਚਾਰੇ ਖੜੇ ਆ, ਤੇ ਨਹੀਂ ਤਾਂ ਬਜ਼ੁਰਗ ਖੜੇ ਆ। ਇਹ ਵਿਚਾਰੇ ਇੰਨੀ ਠੰਡ ਵਿੱਚ ਦਿੱਲੀ ਜਾਂਦੇ ਆ, ਫੇਰ ਵਾਪਸ ਆਉਂਦੇ ਆ, ਬਾਰੀ ਨਾਲ ਦਿੱਲੀ ਜਾਂਦੇ। ਇਹ ਆ ਲੜਾਈ ਆਪਣੀ ਆ ਬਾਈ ਯਾਰ। ਜਿੰਨੇ ਵੀ ਮੇਰੇ ਨੌਜਵਾਨ ਭਰਾ ਵਾ, ਆਪਣਾ ਹੱਕ ਬਣਦਾ ਆਪਣਾ ਜਾਣ ਦਾ ਦਿੱਲੀ। ਇਹ ਕੋਈ ਇਹਨਾਂ ਦੀ ਕੋਈ ਦਿੱਲੀ ਉੱਥੇ ਕੋਈ ਰਿਸ਼ਤੇਦਾਰੀ ਨਹੀਂ ਵੀ ਇਹ ਚਾਅ ਨਾਲ ਜਾਂਦੇ ਆ, ਇਹ ਆਪਣੇ ਮਾਰੇ ਜਾਂਦੇ ਆ। ਮੇਰਾ ਭਰਾ, ਜਿੰਨੇ ਵੀ ਨੌਜਵਾਨ ਆ, ਜਾਇਆ ਕਰੋ ਯਾਰ। ਤੇ ਬਸ ਇੰਨਾ ਹੀ ਕਹਿਣਾ ਵਾ ਵੀ ਹਰੇਕ ਵਰਗ ਦੀ ਲੜਾਈ ਆ ਇਹ, ਵੀ ਕਈ ਮਜ਼ਦੂਰ ਵਰਗ ਇਹੀ ਸੋਚੀ ਬੈਠੇ ਆ ਵੀ ਯਾਰ ਇਹ ਕੋਈ ਜ਼ਿਮੀਂਦਾਰਾਂ ਦੀ ਲੜਾਈ ਆ, ਇਹ ਜੱਟ ਮਰਦਾ ਮਰੀ ਜਾਵੇ, ਪਰ ਨਹੀਂ, ਇਹ ਆਪਣਾ ਵਹਿਮ ਆ। ਜੇ ਜੱਟ ਬੀਜੂ ਵੱਢੂ ਨਾ ਤੇ ਆਪਾਂ ਵੀ ਭੁੱਖੇ ਮਰਾਂਗੇ। ਮੇਰੀ ਇਹੀ ਬੇਨਤੀ ਆ, ਜਿੰਨੇ ਮਜ਼ਦੂਰ ਭਰਾ ਵਾ ਇਹ ਵਹਿਮ ਪਾਲੀ ਬੈਠੇ, ਚਾਹੇ ਕੋਈ ਜੱਟ, ਬਾਣੀਆ, ਕੋਈ ਰਮਦਾਸੀਆ, ਕਿਸੇ ਵੀ ਧਰਮ ਨੂੰ ਬਿਲੋਂਗ ਕਰਦਾ, ਕਿਸੇ ਵੀ ਤਰ੍ਹਾਂ ਦਾ ਵੀ, ਉਹ ਇਹ ਵਹਿਮ ਨਾ ਪਾਲੋ ਵੀ ਜੇ ਇਕੱਲਾ ਕਿਸਾਨ ਮਰਦਾ, ਕਿਸਾਨ ਮਰ ਜੂਗਾ। ਪਰ ਇਹ ਆਪਣੀ ਲੜਾਈ ਸਾਰਿਆਂ ਦੀ ਆ, ਆਪਾਂ ਨੂੰ ਸਾਰਿਆਂ ਨੂੰ ਜਾਣਾ ਚਾਹੀਦਾ। ਬਸ ਇਹੀ ਕਹਿਣਾ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਕਿਸਾਨ ਏਕਤਾ, ਕਿਸਾਨ ਏਕਤਾ, ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ, ਸਾਡੇ ਹੱਕ। ਸੋਨਾ।